ਸਤਿ ਸ਼੍ਰੀ ਅਕਾਲ, ANB ਨਿਊਜ਼ ਦੇਖ ਰਹੇ ਹੋ ਤੁਸੀਂ। ਜਿਹਦੇ ਦੋ ਹਜ਼ਾਰ ਵੀਹ 'ਚ ਲੋ- ਕਰੋਨਾ ਆਇਆ ਸੀ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਕਰੋਨਾ ਆਇਆ। ਜਦੋਂ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਕਰੋਨਾ ਆਪਣੇ ਪੈਰ ਪਸਾਰਦਾ ਦਿਖ ਰਿਹਾ। ਸਾਡੇ ਡਾਕਟਰ ਸਮੀਤਾ ਕਾਫੀ ਲੰਬੇ ਚਿਰ ਤੋਂ ਮਾਤਾ ਕੌਸ਼ਲਿਆ ਹਸਪਤਾਲ 'ਚ ਕੰਮ ਕਰ ਰਹੇ। ਇਹਨਾਂ ਤੋਂ ਪੁੱਛਦੇ ਕੀ ਕਰੋਨਾ ਕਿੰਨੇ ਕੁ ਕੇਸ ਹੈ ਤੇ ਕਿੰਨੇ ਕੁ ਲੋਕੀ ਜਿਹੜੇ ਪੈਨਿਕ ਹੋ ਰਹੇ ਆ?
ਨਹੀਂ, ਪੈਨਿਕ ਹੋਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਕਿਉਂਕਿ ਹਾਲੇ ਕੋਵਿਡ ਹੁਣ ਕੋਈ ਨਵਾਂ ਵਾਇਰਸ ਨਹੀਂ ਹੈਗਾ। ਪਹਿਲਾਂ ਜਦੋਂ ਆਇਆ ਸੀ ਤਾਂ ਇੱਕ ਨਵਾਂ ਵਾਇਰਸ ਸੀਗਾ, ਉਦੋਂ ਕੋਈ ਸੇ ਕੋਈ ਵੀ ਕਿਸੇ ਵਿੱਚ ਵੀ ਇਮਿਊਨਿਟੀ ਨਹੀਂ ਸੀਗੀ, ਤਾਂ ਹਰ ਇੱਕ ਨੂੰ ਬਿਮਾਰ ਇਸ ਨੇ ਕਰਨਾ ਸੀਗਾ। ਸੋ ਹੁਣ ਇਹਦੇ ਸਿਰਫ ਰੂਪ ਬਦਲਿਆ, ਵਾਇ ਵਾਇਰਸ 'ਚ ਤਬਦੀਲੀ ਆਉਂਦੀ ਥੋੜ੍ਹੀ ਥੋੜ੍ਹੀ, ਜਿਸ ਨਾਲ ਦੁਬਾਰਾ ਤੋਂ ਸਾਨੂੰ ਬਿਮਾਰ ਕਰਨ ਲੱਗ ਜਾਂਦਾ। ਲੇਕਿਨ ਪਿਛਲੀ ਇਮਿਊਨਿਟੀ ਕੁਛ ਹੱਦ ਤੱਕ ਕੰਮ ਕਰੇਗੀ। ਪਿਛਲਾ ਨੈਚੁਰਲ ਐਕਸਪੋਜ਼ਰ ਵੀ ਹੋਇਆ, ਸਾਨੂੰ ਵੈਕਸੀਨੇਸ਼ਨ ਵੀ ਲੱਗੀਆਂ ਹੋਈਆਂ, ਟੀਕਾਕਰਨ ਵੀ ਹੋਇਆ ਸੀਗਾ ਇਸ ਚੀਜ਼ ਦਾ, ਉਹਦੇ ਹ ਕਾਰਨ ਕੁਛ ਹੱਦ ਤੱਕ ਬਚਾਅ ਰਹੇਗਾ ਅਤੇ ਜ਼ਿਆਦਾਤਰ ਮਰੀਜ਼ਾਂ ਵਿੱਚ ਹਲਕੇ ਲੱਛਣ ਆਉਣ ਦੀ ਸੰਭਾਵਨਾ ਹੈ। ਹਾਲਾਂ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਸਾਊਥ ਈਸਟ ਏਸ਼ੀਆ ਦੇ ਕੁਛ ਕੰਟਰੀਜ਼ ਜਿਹੜੀਆਂ ਕਿ ਥਾਈਲੈਂਡ, ਮਲੇਸ਼ੀਆ, ਹਾਂਗਕਾਂਗ, ਸਿੰਗਾਪੁਰ, ਇਹਨਾਂ ਇਲਾਕਿਆਂ ਦੇ ਵਿੱਚ ਕੇਸਿਸ 'ਚ ਵਾਧਾ ਪਿਛਲੇ ਮਹੀਨੇ ਤੋਂ ਚੱਲ ਰਿਹਾ ਹੈ। ਉਸ ਹਿਸਾਬ ਨਾਲ ਜਿਹੜੇ ਹੁਣ ਇੰਡੀਆ 'ਚ ਵੀ ਕੁਛ ਰਾਜਾਂ 'ਚ ਦੇਖ ਰਹੇ ਹਾਂ ਕਿ ਜਿਵੇਂ ਕੇਰਲਾ ਹੈ, ਮਹਾਰਾਸ਼ਟਰ ਹੈ, ਗੁਜਰਾਤ, ਦਿੱਲੀ, ਸੋ ਇੱਥੇ ਕੋਵਿਡ ਦੇ ਦੁਬਾਰਾ ਤੋਂ ਕੇਸਿਸ ਅਪੀਅਰ ਹੋਣੇ ਸ਼ੁਰੂ ਹੋਏ ਹਨ ਅਤੇ ਦਾਖਲੇ ਵੀ ਵੱਧ ਰਹੇ ਹਨ। ਪੰਜਾਬ 'ਚ ਹਾਲੇ ਤੱਕ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਹਾਲੇ ਤੱਕ ਕੁਛ ਮੀਡੀਆ ਰਿਪੋਰਟਸ ਨਾਲ ਹੀ ਅੰਕੜੇ ਸਾਹਮਣੇ ਆ ਰਹੇ ਹਨ ਕਿ ਤਿੰਨ ਕੇਸ ਫਿਰੋਜ਼ਪੁਰ, ਮੋਹਾਲੀ ਅਤੇ ਲੁਧਿਆਣਾ ਇੱਥੇ ਸਾਹਮਣੇ ਆਏ ਹਨ। ਹਾਲਾਂਕਿ ਪਟਿਆਲਾ ਜ਼ਿਲ੍ਹੇ 'ਚ ਕੋਈ ਵੀ ਹਾਲੇ ਤੱਕ ਕੋਈ ਪੋਜ਼ੀਟਿਵ ਕੇਸ ਨਹੀਂ ਪਾਇਆ ਗਿਆ।
ਲੱਛਣ ਕੀ ਹੈ? ਜਿਵੇਂ ਲੋ- ਕਰੋਨਾ ਦੇ ਪਹਿਲਾਂ ਲੱਛਣ ਸੀ, ਹੁਣ ਕ- ਲੱਛਣ ਸੇਮ ਰਹੂ ਇਹਨਾਂ ਦੇ?
ਹਾਂਜੀ, ਬਿਲਕੁਲ ਉਹੀ ਲੱਛਣ ਨੇ ਕਿ ਬੁਖਾਰ ਆਉਣਾ, ਠੰਡ ਲੱਗਣੀ ਅਤੇ ਗਲਾ ਖਰਾਸ਼ ਹੋਣਾ ਅਤੇ ਉਸ ਤੋਂ ਬਾਅਦ ਖਾਂਸੀ ਅਤੇ ਕੁਛ ਮਰੀਜ਼ਾਂ ਵਿੱਚ ਸਾਹ ਦਾ ਜਿਹੜੀ ਔਖਿਆਈ ਹੈ ਉਹ ਸਾਹਮਣੇ ਆਉਂਦੀ ਹੈ।
ਜ਼ਿਆਦਾ ਨੁਕਸਾਨ ਕਿਹਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਹੁੰਦਾ, ਤੇ ਕੀ ਕਹਿਣਾ ਚਾਹੁੰਦੇ ਜਿਹੜੇ ਲੋਕੀ ਪੈਨਿਕ ਵੀ ਹੋ ਰਹੇ ਆ ਕੁਛ?
ਦੇਖੋ, ਜਿਨ੍ਹਾਂ ਨੂੰ ਪਹਿਲਾਂ ਤੋਂ ਕੋਈ ਸਾਹ ਦੀ ਪ੍ਰੋਬਲਮ ਹੈਗੀ ਹੈ, ਕੋਈ ਅਸਥਮਾ ਹੈ, ਕੋਈ ਸੀ ਓ ਪੀ ਡੀ ਹੈ, ਕੋਈ ਕੈਂਸਰ ਹੈ, ਸੋ ਉਹਦੇ ਨਾਲ ਜਿਵੇਂ ਕਿ ਕੋਈ ਜਾਂ ਫਿਰ ਕੋਈ ਲੰਮੇ ਰੋਗ ਦਾ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਕੈਂਸਰ ਦਾ ਇਲਾਜ ਚੱਲ ਰਿਹਾ, ਕੀਮੋਥੈਰੇਪੀ ਚੱਲ ਰਹੀ ਹੈ, ਡਾਇਲਸਿਸ ਚੱਲ ਰਿਹਾ, ਸੋ ਉਹਨਾਂ ਦੀ ਇਮਿਊਨਿਟੀ ਲੋ ਹੁੰਦੀ ਹੈ। ਉਹਨਾਂ ਲੋਕਾਂ ਨੂੰ ਖਾਸ ਪਰਹੇਜ਼ ਰੱਖਣਾ ਚਾਹੀਦਾ ਹੈ ਕਿ ਪਬਲਿਕ ਦੇ ਵਿੱਚ ਨਾ ਜਾਣ, ਅਵੋਇਡ ਕਰਨ, ਮਾਸਕ ਪ੍ਰਯੋਗ ਕਰਨ, ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਅਦਰਵਾਈਜ਼ ਹਾਲੇ ਤੱਕ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਜਨਰਲ ਪਬਲਿਕ ਲਈ ਐਡਵਾਈਜ਼ਰੀ ਨਹੀਂ ਜਾਰੀ ਹੋਈ ਕਿ ਹਰ ਇੱਕ ਨੂੰ ਇਸ ਤਰ੍ਹਾਂ ਕੁਛ ਬੰਦਿਸ਼ਾਂ ਜਾਂ ਕੁਛ ਦੱਸਿਆ ਜਾਵੇ। ਸੋ ਅਜਿਹਾ ਕੋਈ ਪੈਨਿਕ ਵਾਲੀ ਕੋਈ ਸਥਿਤੀ ਨਹੀਂ ਹੈਗੀ ਇਸ ਸਮੇਂ।
ਤਾਂ ਬਿਲਕੁਲ ਇਹਨਾਂ ਸਾਫ ਗਿਆ, ਜਿਹੜੇ ਲੋਕਾਂ ਨੂੰ ਪੈਨਿਕ ਹੁੰਦੀ ਕੋਈ ਲੋੜ ਨਹੀਂ। ਪਟਿਆਲੇ ਤੋਂ ANB ਨਿਊਜ਼ ਲਈ ਕੇਸ਼ਵ ਕੁਮਾਰ।